ਪਰਸੋਂ ਮੇਰਾ ਸਾਲਾ ਮੈਨੂੰ ਕਹੀ ਜਾਵੇ, ਕਹਿੰਦਾ ਮੈਨੂੰ 200 ਰੁਪਏ ਲੈ ਕੇ ਦੇ, ਕਹਿੰਦਾ ਮੈਂ ਗਿੰਦਰੋਂ ਨੂੰ ਲੈ ਕੇ ਜਾਣਾ, ਕਹਿੰਦਾ ਬਰਛੀ ਤੇ ਜਾਂਦੇ ਅਸੀਂ ਬਰਨਾਲੇ ਪੂਰੀਆਂ ਖਾਣ।
ਇਹ ਕੀ ਲਲਕਾਰਾ ਮਾਰੂ, ਢਾਈ ਤਾਂ ਸਾਹ ਨੇ ਇਹਦੇ ਚ।
ਮਾਰ ਲੈ ਓਏ, ਇੱਜ਼ਤ ਤੇ ਗੱਲ ਆ ਗਈ।
ਹਾਂ।
ਹੋਰ।
ਚੱਲ ਇਹ ਰੱਖੂ ਜਾਣੇ ਓਏ। ਹੈਂ? ਆ ਜਾ ਫਿਰ। ਉਹ ਮੇਰੇ ਨਾਲ ਤਾਂ ਵਗ। ਕੀ ਕੌਣ ਆ?
ਲੈ, ਐ ਤਾਂ ਖੜਿਆ ਸਿੱਧਾ ਜਾਂਦਾ ਨਹੀਂ।
ਇਹ ਤਾਂ ਆਪਣੀ ਆ।
ਲੈ, ਲੁੱਚਾ ਨਹੀਂ ਇਹ ਤਾਂ ਇੱਕ ਨੰਬਰ ਦਾ।
ਲੈ, ਆ ਦੇਖ ਲੈ ਯਾਰ ਤੇਰਾ।
ਨਾ ਦੱਸ ਨਾ, ਇੱਧਰ ਨੂੰ ਮੂੰਹ ਕਿਉਂ ਕਰਦਾ ਹੈ?
ਯਾਰ ਉਹ ਤਾਂ ਵਿਚਾਰੀ ਉਹਨਾਂ ਦੀ ਮੱਝ ਸੂਈ ਸੀਗੀ। ਮੈਨੂੰ ਕਹਿੰਦੀ ਪੱਠੇ ਲੈ ਕੇ ਜਾਣੇ ਨੇ, ਮੈਂ ਕਿਹਾ ਚੱਲ ਥੱਬਾ ਕੁ ਲੈ ਜਾ ਚਾ ਵੱਢ ਕੇ।
ਅੱਛਾ, ਤੇਰੇ ਤੋਂ ਲੈਣ ਆਊਗੀ ਪੱਠੇ। ਨਾ ਮੇਰੇ ਕੋਲ ਘਰੇ ਮਰ ਜਾਂਦੀ, ਇੱਥੇ ਭੈਣ ਕਢਾ ਲੈਂਦੀ ਆਪਦੀ।
ਐ ਤਾਂ
ਉੱਥੇ ਤੇਰੇ ਕੋਲ ਕੀ ਕਰਨ ਆਈ ਸੀ ਖੇਤ?
ਉਹ ਭਾਬੀ, ਹੁਣ ਖੇਤ ਪੱਠੇ ਹੁੰਦੇ ਨੇ, ਘਰੇ ਥੋੜੀ ਹੁੰਦੇ ਨੇ।
ਨਾ ਭਾਬੀ ਨੂੰ ਐ ਪੁੱਛ, 10 ਕੁ ਦਿਨ ਹੋਰ ਹੋ ਗਏ, ਗਿੰਦਰੋ ਵੀ ਫਿਰਦੀ ਸੀ ਖੇਤ।
ਘਰੇ ਕਿਹੜੀ ਤੂੰ ਮੱਕੀ ਬੀਜੀ ਹੈਗੀ ਇੱਥੇ?
ਕਿਹੜੀ?
ਨਾ ਗਿੰਦਰੋ ਕੀ ਕਰਨਾ ਇਸ ਵਾਰ, 10 ਕੁ ਦਿਨ ਹੋ ਗਏ।
ਕਿਹੜੀ ਗਿੰਦਰੋ?
ਹਾਏ ਵੇ ਰੱਬ।
ਉਹਨਾਂ ਦੀ ਆਪਣੇ ਬੱਬੇ ਜੋੜੇ ਕੀ।
ਵੇ ਊਂ ਤਾਂ ਨਹੀਂ ਕੋਈ ਚੰਦ ਚੜਾਇਆ ਆਇਆ ਤੂੰ?
ਇਹਦਾ ਝਾੜੂ।
ਨਾ। ਨਾ ਨਾ, ਮੇਰੇ 'ਚ ਛੇ ਗੁਣ ਨੇ, ਮੈਂ ਛੇ ਗੁਣਾਂ ਦਾ ਪੱਕਾ ਗਾ। ਸੁਣਾਵਾਂ ਤੈਨੂੰ ਕਿਹੜੇ ਕਿਹੜੇ ਗੁਣ ਨੇ?
ਸੁਣਾ ਸੁਣਾ।
ਮੈਂ ਤੈਨੂੰ ਸੁਣਾਉਣਾ, ਦੇਖ: ਸ਼ਰੀਫ, ਇਮਾਨਦਾਰ, ਨੇਕ, ਸਾਊ, ਮਿਹਨਤੀ, ਚੰਗਾ। ਛੇ ਗੁਣ ਨੇ ਮੇਰੇ 'ਚ।
ਠਰਕੀ ਉਹ ਭੁੱਲ ਗਿਆ।
ਆ ਮੈਂ ਕੋਈ ਸੱਤਵਾਂ ਸੱਤਵਾਂ ਮੇਰਾ ਔਗਣ ਕੋਈ ਨਹੀਂ ਹੈਗਾ, ਐਵੇਂ
ਹਾਂ, ਠਰਕੀ ਵਾਲਾ। ਤੂੰ ਕਿਹੜਾ ਘੱਟ ਹੈ, ਤੂੰ ਸ਼ਰਾਬੀ ਐ।
ਪਰ ਅਸੀਂ ਤੀਵੀਆਂ ਨੂੰ ਤਾਂ ਨਹੀਂ ਕੁਛ ਕਹਿੰਦੇ, ਦੇਖ।
ਮਾਰੀ ਜਾਨੀ ਆ ਤੂੰ।
ਤੇਰੇ ਵੀ ਗਿਣਾ ਦੇ ਹੁਣ ਗੁਣ ਤੇਰੇ ਚ ਕਿਹੜੇ ਕਿਹੜੇ ਆ।
ਆਪਾਂ ਤਾਂ ਰੱਬ ਦਾ ਰੂਪ ਕਹਿੰਦੇ ਆ।
ਹਾਂ, ਮੈਂ ਤਾਂ ਮੇਰੀ ਗੱਲ ਸੁਣ ਲੈ, ਵੱਡੀਆਂ ਨੂੰ ਮਾਂ ਸਮਝਦਾ ਹੁੰਨਾ, ਛੋਟਿਆਂ ਨੂੰ ਭੈਣਾਂ ਸਮਝਦਾ ਹੁੰਨਾ।
ਤੇਰੇ ਗੁਣ ਵੀ ਗਿਣਾ।
ਵਿਚਾਲੀਆਂ ਨੂੰ ਸਹੇਲੀ ਸਮਝਦਾ ਹੁਣ।
ਵਿਚਾਲਣੀਆਂ ਵਿਚੋਲਣੀਆਂ ਨੂੰ ਮੈਂ ਕੁਛ ਨਹੀਂ ਸਮਝਦਾ।
ਹੈ ਗਿੰਦਰੋ ਕੋਈ ਮੈਨੂੰ ਤਾਂ ਗਿੰਦਰੋ ਨੇ ਆਪ ਦੱਸਿਆ, ਕਹਿੰਦੀ ਮੈਨੂੰ ਕਹਿੰਦੀ ਆ, ਕਹਿੰਦਾ ਆ ਜਾ ਭਾਈ ਕੱਖ ਵੱਢ ਲੈ, ਨਾਲੇ ਪਾਣੀ ਪੂਣੀ ਪੀ ਲੈ ਮੋਟਰ ਤੇ।
ਅੱਛਾ, ਆਹ ਦੇਖ।
ਕੀ ਇਹ ਹੱਕ ਆ ਬਈ ਇਹਦਾ ਪਾਣੀ ਪਿਆਉਣ ਦਾ? ਕੱਲ ਨੂੰ ਕੋਈ ਇੰਨੀ ਕੀ ਗੱਲ ਹੋ ਜੇ, ਕੌਣ ਜ਼ਿੰਮੇਵਾਰ ਆ ਮੋਟਰ ਤੇ?
ਅੱਛਾ। ਨਾ ਜਰਦੇ ਦੀ ਪੂੜੀ ਲਿਆਉਣ ਨੂੰ ਤੇਰੇ ਜੇਬ 'ਚ ਪੈਸੇ ਨਹੀਂ। ਉਹ ਤੂੰ ਆਦੇ ਭਰਾ ਤੋਂ, ਉਹ ਤੂੰ 10-10 ਰੁਪਏ ਮੰਗਦਾ ਹੈ।
ਉਹਨੂੰ ਤਾਂ ਮੇਰਾ ਸਾਰਾ 500 ਦੇ ਕੇ ਆਇਆ। ਉਹਨੂੰ ਤਾਂ 500 ਦੇ ਕੇ ਆਇਆ ਫਿਰ ਇਹ। 500 ਦੇ ਕੇ ਆਇਆ ਉਹਨੂੰ। ਦੱਸ ਓਏ, ਚਰਨ ਨੂੰ ਦਿੱਤਾ ਨਹੀਂ?
ਮੇਰੇ ਪਰਸ 'ਚ ਤਾਂ ਨਹੀਂ ਕੱਢ ਕੱਢ ਲਿਜਾਈ ਜਾਂਦਾ?
ਉਹ ਯਾਰ, ਮੈਂ ਤਾਂ ਤੁਹਾਡੇ ਤੋਂ 10 ਰੁਪਏ ਤਾਂ ਮੈਂ ਜਰਦਨ ਪੁੱਛੀ ਹੈ ਨਾ, ਭੈਣ ਚੋ 500 ਰੁਪਏ ਮੇਰੇ ਕਿੱਧਰੋਂ ਆ ਗਿਆ ਯਾਰ?
ਮੈਂ ਗਿੰਦਰੋ ਨੂੰ ਸੱਦ ਲੂੰ।
ਸੱਦ, ਮੇਰੇ ਮੂੰਹ ਤੇ ਕਰਾ ਉਹਨੂੰ,
ਨਾਲੇ ਚਰਨੋਂ ਨੂੰ।
ਉਹ ਤਾਂ ਹੈ ਹੀ ਨਹੀਂ ਹੁਣ, ਉਹ
ਸੱਦ, ਮੇਰੇ ਮੂੰਹ ਤੇ ਕਰਾ।
ਉਹ
ਤਾਂ ਗਈਆਂ
ਹੈ ਹੀ ਨਹੀਂ।
ਕਿੱਥੇ ਭੱਗ ਗਈਆਂ?
ਹੋਈਆਂ ਪੇਕੇ ਆਪਦੇ।
ਪੇਕੇ
ਗਿੰਦਰੋ ਚਿੰਦਰੋ ਤੁਹਾਡੀ ਅਤਰੋ
ਤਾਈਆਂ ਹੀ ਗਈਆਂ ਨੇ।
ਕੋਈ ਕੋਲੋਂ ਕੋਲੋਂ ਤੁਸੀਂ ਗੱਲਾਂ ਬਣਾਈ ਜਾਂਦੇ ਹੋ।
ਚਤਰੋ।
ਮੇਰੇ ਸਾਲੇ ਉਹ ਉਹ ਉਹਦਾ ਸਰ
ਹੁਣ ਭੈਣੇ ਪੇਕਿਆਂ ਨੂੰ ਤੋਰਤੀਆਂ ਤੁਸੀਂ। ਮੈਂ ਉਸ ਨੂੰ ਆਖਿਆ ਵੀ ਮੇਰੇ ਮੂੰਹ ਤੇ ਗੱਲ ਕਰਾਓ ਯਾਰ ਜਿਹੜੀ ਕਰਾਉਣੀ ਆ ਤੁਸੀਂ।
ਖੇਤੋਂ ਨਾਲੇ ਸਰੋਂ ਦਾ ਕੱਟਾ ਚਕਾਤਾ ਉਹਨੂੰ ਚਰਨੋਂ ਨੂੰ।
ਹੈ? ਸਰੋਂ ਦਾ ਗੱਟਾ?
ਹਾਂ, ਚਕਾਇਆ ਨਹੀਂ? ਦੱਸ ਓਏ, ਜਿੱਦਾਂ ਮੈਨੂੰ ਕਹਿੰਦਾ ਵੀ 100 ਰੁਪਇਆ ਪਿੱਛੋਂ ਦਊਂਗਾ।
100 ਰੁਪਿਆ।
ਕਿਹੜੀ ਤੇਰੇ ਪਿਓ ਨੇ ਭੈਣ ਸਰੋਂ ਬੀਜੀ ਆ? ਝੋਨੇ ਦੀ ਰੁੱਤ ਚੱਲਦੀ ਐ, ਕਣਕ ਵੇਲੇ ਸਰੋਂ ਹੁੰਦੀ ਐ। ਹੈ?
ਕਣਕ ਵੇਲੇ ਕਾਹਨੂੰ?
ਤੁਸੀਂ ਤਾਂ ਮੈਨੂੰ ਲੱਗਦਾ ਮੇਰੇ ਜਿਹੜੇ ਬਾਲ ਆ ਨਾ, ਇਹ ਵੀ ਉਡਾ ਕੇ ਛੱਡੋਗੇ।
ਸਰੋਂ ਹੈਗੀ ਐ, ਵੱਡੀ ਐ।
ਇਹ ਤਾਂ ਸਾਰਾ ਕੁਝ ਡਾਊਨ ਨੂੰ ਫਿਰਦਾ।
ਹੈ? ਸਾਰੇ ਪਾਸੇ ਤਾਂ ਝੋਨਾ ਹੀ ਝੋਨਾ ਖੜਾ ਹੈਗਾ, ਸਰੋਂ ਕਣਕ ਵੇਲੇ ਹੁੰਦੀ ਐ ਬੁੱਝੜੋ।
ਨਾ ਉਹ ਗਿੰਦਰੋ ਚਿੰਦਰੋ ਕੀ ਲੈਣ ਆਉਂਦੀ ਹੈ ਤੇਰੇ ਕੋਲੇ?
ਕੀ ਹੋਣਾ?
ਕਿਹੜੀ ਗਿੰਦਰੋ ਬਿੰਦਰੋ? ਇਹ ਕਹੀ ਆ ਸਰੋਂ ਚੁਗਾਈ ਐ, ਕਿਹੜੀ ਸਰੋਂ ਚੁਗਾਈ ਐ? ਤੂੰ ਪਹਿਲਾਂ ਇਹਦੇ ਗੱਲ।
ਨਾ ਉਹ ਚੱਲ ਤੂੰ ਉਹ ਤਾਂ ਸਰੋਂ ਦਾ ਭੈਣ ਮਰਾਵੇ, ਤੂੰ ਸਿੱਧੀ ਨਹੀਂ ਉੱਧਰ ਚਰਨ।
ਮੈਂ ਨਹੀਂ ਐ ਸੱਦੀ, ਮੈਂ ਤਾਂ ਪੱਠੇ ਲੈਣ ਆਈ ਸੀ ਉਹ ਚ, ਬਸ ਉਹਨੂੰ ਆਖਿਆ ਤੰਬਾਕੂ ਲੈ ਜਾ।
ਕਿਉਂ ਲੈ ਆ ਬਾਈ? ਆਪਣੀ ਤਾਂ ਮੈਂ ਸਭ ਨੇ ਭੁੱਖਿਆਂ ਮਰਦੀਆਂ ਨੇ।
ਕਿਹੜੇ ਭੁੱਖੀਆਂ ਮਰਦੀਆਂ ਨੇ ਭੈਣੀਆਂ?
ਇਹ ਆਪ ਤਾਂ ਸੰਨੀ ਕਰਦੇ ਆ।
ਬੱਖੀਆਂ ਦੇ ਉੱਤੋਂ ਦੀ ਕੱਢੀਆਂ ਪਈਆਂ ਨੇ ਉਹਦੀਆਂ ਉਹ ਤੇ।
ਆ ਕੱਟੇ ਦਾ ਹਾਲ ਦੇਖਿਆ ਕੀ ਹੋਇਆ ਪਿਆ ਵਿਚਾਰਾ?
ਚਰਨੋਂ ਨੂੰ ਬੋਲਦਾ ਭਾਈ ਇਹ ਚਰਨੋਂ ਨੂੰ ਹੈ।
ਕਹਿੰਦਾ ਤੇਰੇ ਵਰਗੀ ਤਾਂ ਕਹਿੰਦਾ ਘਰ ਘਰ ਹੋਵੇ, ਕਹਿੰਦਾ ਜੇ ਕਹਿੰਦਾ ਮੇਰੇ ਹਿੱਸੇ ਆਈ ਹੁੰਦੀ, ਕਹਿੰਦਾ ਤੈਨੂੰ ਰਾਣੀ ਬਣਾ ਕੇ ਰੱਖਦਾ।
ਅੱਛਾ, ਹੁਣ ਤੂੰ ਰਾਣੀਆਂ ਬਣਾ ਕੇ ਰੱਖੇਂਗਾ।
ਆ ਬੁੱਲ ਦੇਖ, ਬੁੱਲ ਦੇਖ ਕਿਵੇਂ ਕਰਦਾ।
ਮੇਰੇ ਹੁੰਦੇ ਤੂੰ ਬਾਈ ਛੜਾ ਮਰੇਂਗਾ, ਤੈਨੂੰ ਰਾਣੀ ਬਣਾ ਦਊਂ ਮੈਂ ਉਹਨੂੰ।
ਉਹ ਫਿਰ ਮੇਰੀ ਗੱਲ ਸੁਣ ਲਓ ਓਏ, ਜੇ ਤੁਸੀਂ ਇਹੋ ਜੀ ਗੱਲ ਕਰਨੀ ਹੈ ਨਾ, ਮੈਂ ਲੈ ਵੀ ਆਊਂ ਉਹਨੂੰ ਘਰੇ।
ਆ ਵੀ ਕਿਉਂ?
ਹਾਂ।
ਲਿਆ ਕੇ ਦੇਖ ਲੈ। ਨਾਲੇ ਕੱਢੂ ਬਾਹਰ ਤੈਨੂੰ ਤੇ ਨਾਲੇ ਕੱਢੂ ਉਹਨੂੰ।
ਲਿਆ ਕੇ ਦੇਖ।
ਮੇਰਾ ਸਾਲਾ ਉਹਨੂੰ ਕਹੀ ਜਾਵੇ।
ਫਿਰ ਚੁੱਪ ਕਰਕੇ ਘਰ ਦੇ ਵਿੱਚ ਤੀਜਾ ਹਿੱਸਾ ਹੁੰਦਾ, ਤੈਨੂੰ ਸਿੱਧੀ ਜਿਹੀ ਗੱਲ ਦੱਸਾਂ ਤੈਨੂੰ।
ਕਹਿੰਦਾ ਆਪਾਂ ਉੱਥੇ ਚੱਲਾਂਗੇ।
ਹਿੱਸੇ ਦਾ ਤੂੰ ਤਾਂ ਮੰਗਣਾ ਜੇ ਘਰੇ ਕੁਛ ਦਿੰਦਾ ਹੋਵੇ।
ਨਹੀਂ ਭਾਬੀ।
ਆ ਦਿਨ ਫਿਰ ਤੇ ਉਹ
ਕਦੀ 10 ਰੁਪਏ ਲਿਆ ਕੇ ਫੜਾਏ ਪੂੜੀ ਲਈ ਤੇ ਤੂੰ ਮੇਰੇ ਘਰ ਵਾਲੇ ਤੋਂ ਪੈਸੇ ਮੰਗਦਾ ਹੈ ਵੀ 10 ਰੁਪਏ ਦੇ ਦੇ ਪੂੜੀ ਨੂੰ।
ਪੂੜੀ ਨਹੀਂ, ਪੁੜੀ, ਪੁੜੀ।
ਪੂਰੀ।
ਹਾਂ।
ਦੋਵੇਂ।
ਪੂੜੀ। ਨਾਲੇ ਹੋਰ ਸੱਚ ਇੱਕ ਪੂਰੀ ਤੋਂ ਯਾਦ ਗੱਲ ਹੋਰ ਆ ਗਈ। ਪਰਸੋਂ ਮੇਰਾ ਸਾਲਾ ਮੈਨੂੰ ਕਹੀ ਜਾਵੇ, ਕਹਿੰਦਾ ਮੈਨੂੰ 200 ਰੁਪਏ ਲੈ ਕੇ ਦੇ, ਕਹਿੰਦਾ ਮੈਂ ਗਿੱਦੜੋਂ ਲੈ ਕੇ ਜਾਣਾ, ਕਹਿੰਦਾ ਬਰਛੀ ਤੇ ਜਾਂਦੇ ਸੀ ਬਰਨਾਲੇ ਪੂਰੀਆਂ ਖਾਣ।
ਕਿਹੜੀਆਂ ਪੂਰੀਆਂ?
ਉਹ ਨਹੀਂ ਹੁੰਦੀਆਂ ਖਾਣ ਵਾਲੀ ਪੂਰੀਆਂ ਜੀਆਂ।
ਅੱਛਾ।
ਉਹ ਬਰਛੀ ਤੇ ਜਾਂਦੇ ਕਹਿੰਦਾ ਬਰਨਾਲੇ ਖਾਣ ਅਸੀਂ।
ਵੇ ਤੁਹਾਡਾ ਸਿਆਪਾ ਨਹੀਂ ਮੁੱਕਦਾ, ਨਾ ਮੈਨੂੰ ਪੂਰੀਆਂ ਦਾ ਪਤਾ, ਨਾ ਮੈਨੂੰ ਚੂਰੀਆਂ ਦਾ ਪਤਾ।
ਇਹ ਤਾਂ ਮੇਰਾ ਸਾਲਾ ਬਾਲਾ ਠਰਕੀ ਆ।
ਮੈਂ ਤਾਂ ਚੱਲੀ।
ਲੈ, ਉਹ ਤਾਂ ਉਹ ਵਗ ਗਈ।
ਤੀਵੀਆਂ ਦਾ ਯਾਰ।
ਤੀਵੀਂ ਦਾ ਯਾਰ ਤਾਂ ਤੂੰ ਆ, ਤੂੰ ਇਹ ਤੇ ਵੀ ਠਰਕ ਭੋਰੀ ਜਾਂਦਾ ਹੈ, ਉਹਦੇ ਬੈੱਡਰੂਮ 'ਚ ਵਗ ਜਾਂਦਾ ਵੀ ਭਾਬੀ ਮੈਨੂੰ ਦੇ ਦੇ ਪੈਸਾ ਦੇ ਦੇ, 100 ਰੁਪਏ ਦੇ ਦੇ, ਮੈਂ ਆਹ ਲਿਆਉਣਾ ਹੈਗਾ, ਆਹ ਲਿਆਉਣਾ ਹੈਗਾ।
ਓਏ ਮੈਂ ਤਾਂ ਘਰੇ ਜਾਨਾ, ਤੇਰੇ ਵਾਂਗੂ ਸੀ ਲੋਕਾਂ ਦੇ ਤਾਂ ਨਹੀਂ ਖੇ ਖਾਂਦੇ। ਉਹ ਗਿੰਦਰੋ ਹੋ ਗਈ, ਕਿਧਰੇ ਭੈਣ ਦੀ ਚਰਨੋ ਹੋ ਗਈ।
ਮਾਰ ਮਾਰ ਚੱਪਲਾਂ ਬੰਦਲਾ ਦੂੰ, ਇਹ ਹਿਸਾਬ ਲਾ ਲਈ। ਮੇਰੀ ਗੱਲ ਸੁਣ ਲੈ ਓਏ, ਇੱਕ ਅਸਲ ਮੇ ਤਾਂ ਤੂੰ ਖੇਤ ਜਾਂਦਾ ਹੀ ਨਹੀਂ, ਜੇ ਜਾਏਗਾ ਮੇਰੀ ਗੱਲ ਸੁਣ ਲੈ, ਜਿੱਥੇ ਗੱਲ ਹੋਵੇ ਉੱਥੇ ਹੀ ਗੱਲ ਛੱਡਿਆ ਕਰ।
ਆਏ ਨਹੀਂ ਛੱਡੀ ਜਾਂਦੀ ਜਾਂ ਤਾਂ ਮੇਰੀ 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 ਗੱਲ ਕਰਾ ਦੇ ਇੱਕ ਨਾਲ।
ਚੰਗਾ? ਤੂੰ ਜੇਬ 'ਚ ਪਾ ਕੇ ਨਾਲ ਨਾ ਤੁਰਿਆ ਕਰ ਗੱਲ। ਕੀ ਕਰਾਵਾਂ ਤੇਰੀ? ਹਿੱਲਿਆ ਤਾਂ ਤੇਰੇ ਤੋਂ ਜਾਂਦਾ ਨਹੀਂ ਭੈਣ ਦੀ।
ਤੂੰ ਤਾਂ ਭੈਣ ਦੀ ਬੜੇ ਪਹਾੜੋਂ ਪੱਥਰ ਲਿਆਉਣਾ।
ਮਾੜੀ ਜਿਹੀ ਨੇਰੀ ਆਉਂਦੀ ਆ, ਊਂ ਭੈਣ ਦੇ ਐਂ ਲੱਗਣ ਲੱਗ ਜਾਂਦਾ ਵੀ ਹਵਾ ਚ ਉੱਡੂ ਇਹ।
ਅਸੀਂ ਤੇਰੇ ਵਾਲਾ ਕੰਮ ਨਹੀਂ ਨਾ ਲਾ ਕੇ ਜਦ ਮਾਰਦੇ ਲੇਪਾ ਅਗਲੇ ਦੇ।
ਮੈਂ ਤਾਂ ਤੇਰੇ ਤੇ ਵੀ ਸੁੱਕੂ ਯਾਰ, ਲੈ ਫੜ, ਮੈਂ ਤਾਂ ਐਂ ਕਰੂੰਗਾ,
ਉਹ ਮੇਰਾ ਸਾਲਿਆ
ਮੈਂ ਤੇਰੇ ਤੇ ਵੀ ਸੁੱਕੂ ਯਾਰ। ਮੈਨੂੰ ਗੁੱਸਾ ਚੜਾਈ ਨੂੰ ਮਾਰ ਮਾਰ ਚੁੱਪ ਤੇ ਮੈਂ ਐਂ ਨਾ ਕਰਦਾ ਗਿਆ ਬਿੰਗਾ ਜਾ।
ਚਰਨੋ ਬਾਗਿਆ ਭੈਣ ਦਾ ਯਾਰ, ਚਰਨ ਵਾਲਾ, ਉਹ ਚਰਨ ਦਾ ਬੜਾ ਫਰੈਂਡ ਹੈ ਸਾਡਾ ਕੁੱਤਾ ਬੰਦਾ, ਉਹ ਚਰਨ ਦਾ ਬੜਾ ਫਰੈਂਡ ਮੇਰਾ ਹੈ। ਉੱਤੇ ਹੀ ਥੁੱਕ ਗਿਆ, ਮਾਰਾ ਲੇਪਾ ਮੇਰੇ ਸਾਲੇ ਨੂੰ। ਮੂੰਹ ਧੋ ਕੇ ਆਉਂਦੇ ਪਹਿਲਾਂ ਤਾਂ। ਉਹ ਭਾਬੀ ਚਾਹ ਚੂ ਬਣਾ ਦੇ ਤੂੰ ਤਾਂ, ਤੂੰ ਵੀ ਅੰਦਰ ਵੜ ਕੇ ਪੈ ਗਈ, ਉਹ ਤੋਂ ਹੀ ਲੋਟ ਆਉਣੀ ਜਦੋਂ ਤੇਰੇ ਲਾਉਂਦਾ ਖੌਂਸੜਿਓ। ਐ ਨਹੀਂ ਸਾਡੀ ਤਾਂ ਗੱਲ ਹੀ ਨਹੀਂ ਸੁਣਦਾ ਕੋਈ।
ਓਏ ਜਬਰੇ ਨੂੰ ਤੇ ਸਾਰਾ ਜੱਗ ਜਾਣਦਾ ਏ ਮੌਲਿਆ।
ਓਏ ਓਏ ਹਾਂ, ਹਾਏ ਹਾਏ ਓਏ, ਆਦਾ ਮੈਂ ਹਾਲ ਨਜ਼ਾਰਾ ਲਿਆ ਤਾਂ ਤੇਰੇ ਚਾਰ ਪੰਜ ਵਿਆਹ ਹੋਣ। ਹਾਏ ਹਾਏ ਓਏ, ਗਲਾਸ ਗਲੂਸ ਨਹੀਂ ਲਿਆ ਹੈ? ਘਰੇ ਹੈਗੀ ਆ ਉਹ ਵੱਡੇ ਵਾਲੀ। ਭਰਜਾਈ ਨਹੀਂ, ਭਰਜਾਈ ਉਹ ਕਿਹੜਾ ਸੁਣਦੀ ਆ। ਓਏ ਇਹਦਾ ਡਾਟਾ ਡੂਟਾ ਉਹ ਬਣਾ ਸਾ ਆ ਇੰਨੇ ਕੁ ਨਾਲ ਸਰਜੂ ਆਪਣਾ ਦੋਨਾਂ ਦਾ ਯਾਰ। ਹੈਂ, ਮੇਰਾ ਕੱਚਾ ਰੋ ਲੈ ਓਏ, ਉਹ ਨਹੀਂ ਆਉਂਦੇ। ਓਏ ਭੁਜਾ ਭਾਜਾ ਨਹੀਂ ਲੈ ਹੈਂ ਸਾਲੇ ਹੋਏ ਆ ਤਾਂ ਫਿਰ ਤੂੰ ਚਾ ਆਏ ਨਹੀਂ ਲਿਆਂਦੀ ਗਲਾਸ ਗਲੂਸ, ਉਹ ਨਾਲ ਹੀ ਚੱਕ ਦੇ ਚੌਕਾ ਇਹ ਤਾਂ।
ਥੋੜੀ ਵਾਲੀ ਆ ਓਏ। ਮੈਂ ਉਨੀ ਤਾਂ ਥੱਲੇ ਡੁੱਲ ਗਈ। ਭੈਣ ਦਾ ਯਾਰ, ਸਾਡੇ ਵਾਲਾ ਵੱਡਾ ਵੀ ਨਾ ਆ ਜਾਵੇ, ਉਹ ਵੀ ਸੰਨੀ ਜੀ ਕਰਦਾ ਫਿਰਦਾ ਇੱਧਰ। ਆਊ ਭੈਣ ਦਾ ਯਾਰ, ਮੈਂ ਕਹਿੰਦਾ ਇੱਕ ਵਾਰੀ ਹੋਰ ਲਾਈ ਲੈ, ਕੁਛ ਨਹੀਂ ਹੁੰਦਾ। ਉਹ ਭੈਣ ਦੇ ਕਮਲੀ ਜੀ ਆ ਗਈ। ਤੂੰ
ਇਹੀ ਸਿਰ 'ਚ ਮਾਰ ਕੇ ਨਾ ਬੋਤਲ, ਤੇਰਾ ਸਿਰ ਬਦਲਾ ਦੇ, ਇਹ ਹਿਸਾਬ ਲਾ।
ਤੂੰ ਬਹਿ ਜਾ ਪਹਿਲਾਂ, ਬਹਿ ਕੇ ਗੱਲ ਕਰ।
ਬਹਿ ਕੇ ਕੀ, ਮੈਂ ਕੀ ਬੈਠਾ? ਨਾਲ ਤੇਰੇ ਉਹ ਭੈਣ ਬੌਂਦਲਾ ਜਿਹਾ ਤੁਰਿਆ ਫਿਰਦਾ ਹੈਗਾ।
ਚਾਰ ਬਣੂ ਚਾਪੜੇ ਜੇ ਇਹਨੂੰ ਕੁਛ ਕਿਹਾ।
ਤੂੰ ਇਹੋ ਜਿਹੇ ਬੰਦੇ ਨੂੰ ਘਰੇ ਵਾੜੀ ਜਾਂਦਾ ਯਾਰ, ਕੁੜੀਆਂ ਕਤਰੀਆਂ ਵਾਲਾ ਘਰ ਆ ਇਹ।
ਮੇਰਾ ਕੁੜੀਆਂ ਨੂੰ ਕਿਹੜੀ ਤੇਰੇ ਰਾਣੀ ਰੂਪਾ ਫਿਰਦੀ ਇੱਥੇ?
ਭਾਵੇਂ ਮੇਰੀ ਰਾਣੀ ਰੂਪਾ ਨਹੀਂ ਹੈਗੀ ਯਾਰ, ਕਿਸੇ ਦੀ ਤਾਂ ਹੈਗੀ ਹੋਈ ਹੈ। ਉਹ ਵੀ ਕਿਸੇ ਦੀ ਘਰ ਦੀ ਇੱਜ਼ਤ ਹੀ ਹੈਗੀ, ਕਿਸੇ ਦੀ ਧੀ ਭੈਣ ਹੈਗੀ।
ਇਹ ਵੀ ਕਿਸੇ ਦੇ ਘਰ ਦਾ ਪੁੱਤ ਹੀ ਐ।
ਇਹ ਹੈ। ਇਹ ਚੌਰਾ ਭੈਣ ਦਾ, ਸਾਰੀਆਂ ਗਲੀਆਂ ਦੇ ਵਿੱਚ ਤਾਂ ਇਹ ਡੱਕਿਆ ਰਹਿੰਦਾ ਦਾਰੂ ਦਾ।
ਹਾਂ। ਮਾ ਚਾਰ ਬਣੂ ਥਾਪੜੇ ਜੇ ਇਹਨੂੰ ਕੁਛ ਕਿਹਾ।
ਤੂੰ ਨਾ ਮੇਰੇ ਤੋਂ ਜੁੱਤੀਆਂ ਨਾ ਖਾ ਲਈਂ।
ਚਲੋ ਤੋੜ ਪੜੋ।
ਇਹ ਨਹੀਂ ਤੈਨੂੰ ਮਿਲਦੀ ਯਾਰ।
ਮਾਰ ਨਾ ਥਾਪੜਾ ਇਹਦੇ ਓਏ।
ਰੋਅਬ ਜਿਹਾ ਕੀ ਮਾਰਦਾ, ਨਾਲੇ ਤੂੰ ਦੰਦ ਜੇ ਕੀ ਕੱਢੀ ਜਾਂਦਾ।
ਓਏ।
ਸਾਡੇ ਘਰ ਦਾ ਤੂੰ ਤਮਾਸ਼ਾ ਦੇਖਦਾ ਯਾਰ।
ਲਲਕਾਰਾ ਮਾਰ ਦੇ, ਲਲਕਾਰਾ ਮਾਰ ਦੇ।
ਲਲਕਾਰਾ ਮਾਰਦੇ ਆ, ਇਹੋ ਜਿਹਾ ਮਾਰੂ ਲਲਕਾਰਾ ਭੈਣ ਦੀ।
ਓਏ। ਓਏ ਉਰੇ ਫੜਾ ਯਾਰ।
ਤੂੰ ਮੇਰੀ ਗੱਲ, ਮੈਂ ਤੈਨੂੰ ਫੜਾਉਂਦਾ ਓਏ, ਤੂੰ ਕਰ ਕੀ ਦੇਂਗਾ ਤੂੰ ਮੇਰਾ?
ਤੂੰ ਬਹਿ ਜਾ, ਤੀਵੀਆਂ ਜਾਣਾ ਚਰਨ ਵਾਲਿਆ।
ਕਿਹੜੀ ਭੈਣ ਚੋਦ ਚਰਨ ਨੇ ਲਿਆਂਦੀ ਐ, ਦੱਸ ਕਿਹੜੀ ਚਰਨੋਂ ਲਿਆਂਦੀ ਐ?
ਅਸੀਂ ਖੇਤ ਸਰੋਂ ਨਹੀਂ ਚਕਾਉਂਦੇ।
ਤੂੰ ਐਵੇਂ ਭੈਣ ਉਹ ਕਰੀ ਜਾਂਦਾ।
ਓਕੇ, ਮਾਰਨਾ ਲਲਕਾਰਾ।
ਇਹ ਕੀ ਲਲਕਾਰਾ ਮਾਰੂ, ਢਾਈ ਤਾਂ ਸਾਹ ਨੇ ਇਹਦੇ ਚ।
ਮਾਰ ਦੇ ਓਏ, ਇੱਜ਼ਤ ਤੇ ਗੱਲ ਆ ਗਈ।
ਹਾਂ।
ਫੜਾ ਉਰੇ। ਮੇਰਾ ਸਾਲਿਆ, ਉਹ ਮੇਰਾ।
ਲੈ, ਨਾਲਾ ਨਾਲਾ ਮੇਰਾ ਸਾਲਿਆ ਬੌਂਦਰਿਆ ਨਾਲ।
ਉਹ ਭੈਣ ਦਾ ਖਸਮਾ।
ਭੈਣ ਦਾ ਖਸਮਾ।
ਜਿੱਧਰੋਂ ਦੀ ਲੰਘ ਜਾਵਾਂ, ਗਲੀਆਂ ਸੁੰਨੀਆਂ ਹੋ ਜਾਂਦੀਆਂ।
ਚੱਲ ਇਹ ਰੱਖੂ ਜਾਣੇ ਓਏ। ਹੈਂ? ਆ ਜਾ ਫਿਰ। ਉਹ ਮੇਰੇ ਨਾਲ ਤਾਂ ਵਗ ਚੱਲ ਯਾਰ, ਉਹ ਆ ਜਾ ਯਾਰ, ਕੁਛ ਨਹੀਂ ਹੁੰਦਾਗਾ। ਉਹ ਆ ਜਾ, ਮੈਂ ਆ ਜਾ। ਉਹ ਆ ਜਾ।
ਹੁਣ ਜੀ ਕਰਦਾ ਭੈਣ ਕੱਚ ਚੁਗਣਾ ਮੈਨੂੰ ਹੀ ਪਊਗਾ, ਤੇਰੇ ਸਿਰ 'ਚ ਹੀ ਫੋਟ ਮਾਰਾਂ ਬੋਤਲ।
ਨਾ ਮੇਰੇ ਸਾਲੇ ਦਾ ਕਿੱਥੋਂ ਮੇਰਾ ਸਾਲਾ ਤੂੰ ਬੋਲ ਪਾਣਾ ਕੁਛ ਓਏ।
ਚੱਲ ਓਏ ਤੂੰ ਇੱਥੋਂ, ਚੱਲ ਤਿੱਤਰੀਆਂ ਬੁਲਾ ਆਪਦਾ।
ਉਹ ਇਹਨੂੰ ਮੈਂ ਕਹੀ ਜਾਂਦਾ ਤੂੰ ਫਿਰ।
ਮੈਂ ਕਹਿੰਦਾ ਯਾਰ ਭੈਣ, ਬਹਿ ਇੱਥੇ। ਚੱਲ ਓਏ ਤੂੰ, ਚੱਲ ਤਿੱਤਰੀਆਂ ਬੁਲਾ ਓਏ, ਤੂੰ ਭੈਣ ਭੱਜ ਇੱਥੋਂ। ਭੈਣ ਲੈ ਕੇ ਬੋਤਲ ਇੱਥੇ ਆ ਗਿਆ। ਜਾ ਭੱਜ ਇੱਥੋਂ। ਮੇਰੀ ਗੱਲ ਸੁਣ ਲੈ, ਜੇ ਇੱਥੋਂ ਹਿੱਲਿਆ ਨਾ, ਦੇਖ ਲਈਂ ਫਿਰ।
ਮੇਰਾ ਸਾਲਾ ਮੈਂ ਤਾਂ ਮਸਾਂ ਮੰਗਾਈ ਸੀ।
ਮਸਾਂ ਮੰਗਾਈ ਸੀ। ਇਹਨਾਂ ਨੇ ਲਾਇਆ ਤੈਨੂੰ ਭੈਣ ਦੇ ਨਸ਼ੇ ਤੇ।
ਭੈਣ ਦੀ ਬਾਜਾ ਲੈਣਾ। ਤੂੰ ਭੱਜ ਜਾ ਇੱਥੋਂ, ਨਹੀਂ ਆਉਂਦਾ, ਚਰਨੋਂ ਕੋਲੇ ਭੱਜ ਜਾ।
ਮਾਂਜਾ ਲੈਣਾ ਨਾਲੇ ਹੋਰ। ਉਹੀ ਮਾਂਜਾ ਤੇਰੇ ਤੀਲਾ ਤੀਲਾ ਕਰ ਦੂੰ ਮੈਂ, ਤੇਰੇ ਨਾਸਾਂ 'ਚ ਤੁੰਨ ਦੂੰ ਤੇਰੇ ਮੈਂ ਨਾਸਾਂ 'ਚ, ਇੱਥੇ ਤੁੰਨ ਦੂੰ ਮੈਂ। ਤੂੰ ਮੇਰਾ ਜਿਹੜਾ ਲਹੂ ਪੀਤਾ ਹੈਗਾ। ਨਾਲੇ ਉਹਨੂੰ ਆਉਣ ਦੇ ਬੰਟੀ ਨੂੰ, ਉਹਨੂੰ ਦੱਸੂ ਤੇਰੇ ਬਾਰੇ ਵੀ ਐ ਭੈਣ ਦੇ ਘਰੇ ਬੁਲਾਉਂਦਾ ਉਹ।
ਤੈਂ ਤਾਂ ਬਾਟੀ ਨਹੀਂ ਚੰਬਲਾਇਆ।
ਬੰਟੀ ਨਹੀਂ ਚੰਬਲਾਇਆ, ਨਾਲ ਕਿਸੇ ਨੇ ਚੰਬਲਾਇਆ। ਇੱਥੋਂ ਜੇ ਹਿੱਲਿਆ ਦੇਖ ਲਈਂ। ਅਸਲ ਮੈਂ ਤੈਨੂੰ ਰੱਸੇ ਨਾਲ ਬੰਨ੍ਹ ਕੇ ਜਾਣਾ। ਐ ਨਹੀਂ ਕਹੀ ਵੀ ਹਿੱਲੀ ਪਈ ਆ, ਕਹੀ ਵੀ ਹਿੱਲੀ ਪਈ ਆ। ਮਾਂਜਾ ਮਾਂਜਾ ਮਾਰ ਕੇ ਨਾ ਅੱਜ ਸਾਲ।
ਉਹ ਬਾਬੇ ਕਿਵੇਂ ਆ? ਸਾਰਾ ਦਿਨ ਕੰਮ ਤੇ ਹੀ ਲੱਗਿਆ ਰਹਿਣਾ ਯਾਰ ਤੂੰ।
ਉਹ ਕੀ ਹਾਲ ਨੇ ਬਾਈ ਮੀਤ?
ਹੋਰ ਹੁਣ ਮੈਂ ਤੈਨੂੰ ਐਂ ਕਹਿਣਾ ਗਾ, ਖੇਤ ਚਰਨੋਂ ਆਈ ਹੋਈ ਹੈਗੀ।
ਅੱਛਾ, ਹੋਰ ਅੱਗੇ ਮੈਂ ਤਾਂ ਦੇਖ ਕੇ ਆਇਆ ਹੁਣੀ। ਆ ਚੱਲੀਏ ਆਪਾਂ ਹੁਣ, ਉਹ ਕੰਮ ਹੁੰਦੇ ਰਹਿਣਗੇ, ਬਾਅਦ ਚ ਕੁਛ ਨਹੀਂ ਹੁੰਦਾ ਯਾਰ।
ਉਹ ਪੱਠੇ ਪੁੱਠੇ ਨੂੰ ਤਾਂ ਨਹੀਂ ਸੀ ਕਹਿੰਦੀ ਉਹ?
ਪੱਠੇ ਨੂੰ ਤਾਂ ਕਹੀ ਜਾਂਦੇ, ਤਾਂ ਹੀ ਤਾਂ ਤੈਨੂੰ ਲੈਣ ਆਇਆ ਹੁਣ ਮੈਂ ਦੇਖ ਕੇ ਉਹਨੂੰ ਵੀ ਉਹ ਚਰਨੋਂ ਆਈ ਆ। ਮੈਂ ਬਾਈ ਨੂੰ ਲਿਆਉਣਾ ਬੁਲਾ ਕੇ ਮੈਂ।
ਉਹਨੇ ਮੇਰੇ ਬਾਰੇ ਪੁੱਛਿਆ ਤਾਂ ਨਹੀਂ ਵੀ ਗੱਗਾ ਕਿੱਥੇ ਹੈਗਾ?
ਆਈ ਨਹੀਂ ਪੁੱਛਿਆ, ਮੈਂ ਉਹਨੂੰ ਊਂ ਦੇਖ ਕੇ ਆ ਗਿਆ ਬਸ। ਮੈਂ ਪਹਿਲਾਂ ਬਾਈ ਨੂੰ ਲੈ ਕੇ ਆਉਣਾ ਵਾ।
ਅੱਛਾ।
ਹਾਂ।
ਆਹ ਤਾਂ ਯਾਰ ਤੇਰਾ ਧੰਨਵਾਦ ਜਿਹੜਾ ਤੂੰ ਮੈਨੂੰ ਦੱਸਦਾ।
ਹੋਰ ਆ ਚੱਲੀਏ ਛੇਤੀ। ਹੈਂ?
ਬਾਈ ਮੀਤ, ਮੇਰਾ ਨਾ ਇੱਕ ਫੋਸ ਰਹਿ ਗਿਆ।
ਹਾਂ, ਮੈਂ ਤਾਂ-
ਇਹ ਮੈਂ ਸਿੱਟ ਕੇ ਜਦੋਂ ਰੂੜੀ ਤੇ, ਹਨਾ, ਤੇ ਬਸ 2 ਮਿੰਟਾਂ 'ਚ ਹੀ ਖੇਤ ਆ ਗਿਆ।
ਉਹ ਮੈਂ ਤੈਨੂੰ ਐਂ ਕਹਿਣਾ ਯਾਰ, ਬਾਅਦ ਚ ਹੁੰਦਾ ਉਹ ਕੰਮ, ਮੈਂ ਕਹਿਣਾ ਤੇਰਾ ਟਾਈਮ ਨਾ ਲੱਗ ਜੇ, ਤੂੰ ਆ ਜਾ ਯਾਰ, ਕਿਤੇ ਵਗ ਨਾ ਜਾਵੇ ਉਹ।
ਉਹ ਨਹੀਂ ਨਹੀਂ ਲੱਗਦਾ ਟਾਈਮ।
ਹੈਂ?
ਮੇਰੀ ਤਾਂ ਗੱਲ ਸੁਣ ਲੈ। ਉਹ ਨਾਲੇ ਮੈਂ ਤੈਨੂੰ ਇੱਕ ਐਂ ਗੱਲ ਕਹਿਣਾ, ਬੋਝ ਇਹਨਾਂ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਵੀ ਮੀਤ ਆਇਆ ਸੀ ਇਹਦੇ ਕੋਲ।
ਨਾ ਨਾ, ਆਪਾਂ ਭਾਫ ਨਹੀਂ ਕੱਢਦੇ ਇਹਨਾਂ ਕੋਲੇ, ਕਿਸੇ ਨੂੰ ਗੱਲ ਹੀ ਨਹੀਂ ਕਰਨੀ ਇਹਨਾਂ ਕੋਲੇ ਆਪਾਂ।
ਹਾਂ, ਇਹਨਾਂ ਕੋਲ ਤਾਂ ਜਮਾ ਪਤਾ ਨਾ ਲੱਗੇ।
ਹਾਂ, ਨਹੀਂ ਨਹੀਂ ਨਹੀਂ, ਜਮਾਂ ਨਹੀਂ ਪਤਾ ਲੱਗਦਾ ਗਾ।
ਹਾਂ, ਆਪਣੀ ਗੱਲ ਦਾ।
ਆਪਣੀ ਗੱਲ ਤੋਂ ਉਹਨਾਂ ਦੇ ਵਿੱਚ ਹੀ ਆ ਬਸ।
ਹਾਂ ਹਾਂ
ਹੁਣ ਫਿਰ ਚੱਲੀਏ ਹੁਣ ਆਪਾਂ।
ਆ ਜਾ ਆ ਜਾ ਆ ਜਾ। ਆ ਦੇਖਿਓ, ਦੱਸ ਕਈ ਚਰਨੋਂ
ਹਾਂ।
ਕੀ ਹੋ ਗਿਆ?
ਚਰਨੋਂ ਕੀ ਕਹਿੰਦਾ ਸੀ ਉਹ?
ਕਿਹੜੀ ਚਰਨੋਂ?
ਤੂੰ ਵੀ ਚੌਰੇ ਦੇ ਨਾਲ ਰਲ ਗਿਆ।
ਕਿਹੜੀ ਚਰਨੋਂ?
ਤੇ ਪੁੱਛ ਭਾਬੀ।
ਚਰਨੋਂ ਦੀ ਤਾਂ ਗੱਲ ਹੀ ਨਹੀਂ ਹੋਈ ਕੋਈ।
ਉਹ ਤਾਂ ਓਏ ਓ ਬਾਈ, ਤੂੰ ਗੁੱਸਾ ਨਾ ਮੰਨੀ ਇਹਦੀ ਗੱਲ ਦਾ, ਇਹਦਾ ਤੈਨੂੰ ਪਤਾ ਤਾਂ ਹੈਗਾ, ਇਹ ਤਾਂ ਡੱਕਿਆ ਦਾਰੂ ਦਾ ਬੋਲੀ ਜਾਂਦਾ ਯਾਰ, ਹਨਾ, ਮੈਂਟਲ ਆ ਯਾਰ ਇਹ ਤਾਂ।
ਹੋਰ ਹਾਂ, ਉਹਦਾ ਮਿੰਟ ਲਾ ਯਾਰ, ਹੋਰ ਹੁਣ ਹੋਰ
ਸੁਣ ਲੈ,
ਹਾਂ,
ਕਿਹੜੀ ਚਰਨੋਂ ਨਿਕਲਿਆ ਹੀ ਨਾ ਗੱਲ।
ਉਹ ਕਿਹੜੀ ਭਾਈ ਚਰਨੋਂ,
ਕਿਹੜੀ ਚਰਨੋਂ?
ਮੈਂ ਤੂੰ ਕਹਿੰਦਾ ਨਹੀਂ ਖੇਤ ਆਈ ਆ।
ਦੱਸ ਤਾਂ ਦੇ।
ਚਰਨੋਂ ਕਿੱਥੇ ਹੈ ਖੇਤ ਯਾਰ?
ਆ ਹੁਣੀ ਮੈਂ ਵੀ ਸੁਣੀ ਐ, ਚਰਨੋਂ ਚਰਨੋਂ ਲੱਗੇ ਤਾਂ ਪਏ ਸੀ ਕਰਨ।
ਉਹ ਨਹੀਂ, ਚਰਨੋਂ ਨਹੀਂ ਕਿਹਾਗਾ।
ਨਹੀਂ,
ਇੱਕ ਅੱਧੀ ਪਿੱਠੀ ਦੇ ਬੰਦੇ ਨੇ ਤਾਂ ਸਾਨੂੰ ਬਚਾ ਲਿਆ।
ਉਹ ਨਹੀਂ ਭਾਈ, ਉਹ ਨਹੀਂ, ਉਹ ਹੋਰ ਗੱਲਾਂ ਮਾਰੀ ਜਾਂਦਾ।
ਉਹ ਨਹੀਂ ਬਾਬਾ ਯਾਰ, ਤੂੰ ਹੋਰ ਹੀ ਗੱਲਾਂ ਕਰਦਾ, ਜਾ ਯਾਰ ਤੂੰ ਓਏ, ਗੱਲ ਨਹੀਂ ਬਾਤ ਨਹੀਂ ਕੋਈ, ਕਿਹੜੀ ਚਰਨੋਂ ਚਰਨੋਂ ਕਰੀ ਜਾਂਦਾ ਤੂੰ?
ਮਾਰੂ ਮੈਂ ਚਪੇੜ। ਉਹ ਭਾਈ ਗੱਲ ਪਤਾ ਕੀ ਸੀ, ਉਹ ਚਰਨੋਂ ਨਹੀਂ ਸੀ ਕਹਿੰਦਾ ਇਹ ਤਾਂ ਐ ਕਹਿੰਦਾ ਸੀ ਆਪਣੇ ਨਾ ਵੀ
ਅੱਛਾ।
ਉਹ ਸੀਰੀਆ ਹੈ ਚਰਨਾ ਖੇਤ।
ਆ ਦੇ ਆ ਦੇ, ਆ ਚੌਰਾ ਗੱਲ ਟਾਲਦਾ।
ਉਹ ਸੀਰੀ। ਹਾਂ, ਉਹ ਨਾਲੇ
ਚਰਨਾ ਆਇਆ ਹੋਇਆ ਸੀਰੀ।
ਖੜ ਜਾ ਖੜ ਜਾ, ਮੈਂ ਸੁਣੀ ਜਾਂਦੀ ਸੀ ਵੀ ਚਰਨੋਂ ਆਈ ਹੈ ਪੱਠੇ ਲੈਣ।
ਹਾਂ ਹਾਂ ਦੱਸ।
ਉਹ ਚਰਨੋਂ ਨਹੀਂ, ਚਰਨਾ ਆਇਆ ਪੱਠੇ ਲੈਣ ਵਾਸਤੇ।
ਉਹ
ਚਰਨੋਂ ਆਈ ਐ, ਚਰਨੋਂ
ਹਾਂ,
ਹੋਰ ਹੁਣ ਮੈਂ ਹੁਣ
ਚਰਨਾ ਕਿਹੜਾ?
ਕਹਿੰਦਾ ਨੇ ਚਰਨੋਂ
ਕਿਵੇਂ ਵਢਾ ਦਾਂ? ਇਹ ਤਾਂ ਬਾਈ ਨੂੰ ਪੁੱਛ ਕੇ ਵਢਾਉਣੇ ਪੈਣਗੇ।
ਸ਼ੱਕ ਤਾਂ ਮੈਨੂੰ ਪਹਿਲਾਂ ਹੀ ਸੀ, ਮੈਂ ਵੀ ਸੁਣੀ ਜਾਂਦੀ ਸੀ ਖੜੀ ਓਲੇ ਜੇ।
ਸੁਣੀ ਜਾਂਦੀ ਸੀ।
ਉਹ ਚਾਰਨ, ਉਹ ਬੱਕਰੀਆਂ ਨੇ, ਉਹ ਭਾਈ ਚਰਨੇ ਕੋਲ ਬੱਕਰੀਆਂ ਨੇ, ਉਹ ਬੱਕਰੀਆਂ ਚਾਰਨ ਆਏ, ਐ ਕਹਿੰਦਾ ਚਰਨਾ ਬੱਕਰੀਆਂ ਚਾਰਨ ਆਇਆ, ਐ ਕਹਿੰਦਾ।
ਉਹ ਨਹੀਂ ਯਾਰ, ਤੂੰ ਹੋਰ ਹੀ ਗੱਲਾਂ ਕਰੀ ਜਾਂਦਾ ਯਾਰ। ਹੋਰ ਮੈਂ ਹੁਣ ਉਹਨੂੰ ਕਿਵੇਂ ਵਢਾ ਦਾਂ ਉੱਥੇ?
ਹਾਂ।
ਇਹਦਾ ਬਾਈ ਨੂੰ ਪੁੱਛ ਕੇ ਵੱਢੂਗਾ ਉਹ।
ਚਰਨੋਂ ਤਾਂ ਅਸੀਂ ਕਿਹਾ ਹੀ ਨਹੀਂ। ਉਹ ਭਾਈ ਸੁਣ ਸੁਣਨ ਚ ਭੁਲੇਖਾ ਲੱਗ ਗਿਆ।
ਕਹਿੰਦੀ ਚਰਨੋਂ ਮੈਂ ਚਾਰ ਮਾਰੂ ਵਿੱਚ ਵਿੱਚ ਤੂੰ ਬੈਠ ਜਾ।
ਓਹੋ, ਤੂੰ ਤਾਂ ਡੱਕੇ ਹੀ ਰਹਿਣਾ, ਤੈਨੂੰ ਤਾਂ ਪਤਾ ਹੀ ਹੈ, ਤੇਰਾ ਤਾਂ ਪਤਾ, ਤਾਂ ਡੱਕੇ ਹੀ ਰਹਿਣਾ ਸਾਰਾ ਦਿਨ, ਤੈਨੂੰ ਤਾਂ ਹੋਰ ਕੁਛ ਹੁੰਦਾ ਹੈਗਾ।
ਤੂੰ ਵੀ ਘਰ ਤਾਂ ਸਾਡੇ ਤੂੰ ਪੜਦਾ, ਘਰ ਇਹ ਪੜਦਾ ਏ।
ਲੈ ਘਰ ਪੱਟ ਨੂੰ ਕੀ ਕਰਦਾ ਦੱਸ ਮੈਂ?
ਉਹ ਭਾਈ ਇਹਨਾਂ ਨਾਲ ਚੜੀ ਰਹਿੰਦੀ ਹੈ ਯਾਰ, ਬਾਈ ਬਣ ਕੇ ਨਾ ਗੁੱਸਾ ਨਾ ਕਰਨੀ ਯਾਰ, ਹਨਾ।
ਉਹ ਯਾਰ ਮੈਂ ਲਾਉਂ ਯਾਰ ਇਹਦੇ ਮੈਂ ਹੋਰ ਇੱਕ
ਮੈਂ ਕਿਹਾ ਭਾਬੀ ਚੱਕ ਕੇ ਡਾਂਗ ਲੈ ਕੇ ਆ।
ਡਾਂਗ ਡਾਂਗ ਮਾਰੇਗਾ।
ਆਹ ਡਾਂਗ ਵਾਲਾ ਹੈਗਾ ਇਹ।
ਕੀ ਤੂੰ
ਡਾਂਗ ਧੱਕਾ ਮਾ ਤੂੰ ਡਿੱਗ ਪਏਗਾ ਤੂੰ।
ਅੱਛਾ ਚੱਲ ਤੁਸੀਂ ਲੜੋ ਨਾ, ਕੋਈ ਨਾ, ਚਰਨੋਂ ਨਾਲ ਤਾਂ ਮੈਂ ਕਰ ਲੂੰਗੀ ਗੱਲ ਆਪੇ, ਕੋਈ ਨਾ।
ਹੋਰ ਚਰਨੋਂ ਦੀ ਗੱਲ ਹੀ ਨਹੀਂ ਹੋਈ ਕੋਈ, ਉਹਦਾ ਚਰਨਾ ਆਇਆ ਹੋਇਆ ਖੇਤ ਪੱਠੇ ਵੱਢਣ ਵਾਸਤੇ।
ਉਹ ਭਾਈ ਇਹਨੂੰ ਪਰੇ ਤੋਰ ਤੇ ਇਹਨੂੰ ਆਪਾਂ ਗੱਲ ਕਰ।
ਤੂੰ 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 ਚੌਰਿਆ, ਤੂੰ ਚਲੋ, ਤੂੰ ਛੱਡ ਕੇ ਜਾ।
ਉਹ ਕੋਈ ਗੱਲ ਨਾ, ਕਿਵੇਂ ਜਾਵਾਂ ਯਾਰ, ਮੇਰਾ ਬਾਈ ਆ ਯਾਰ ਇਹ।
ਐ ਨਹੀਂ ਬਾਈ ਜਾਂਦਾ ਇਹ।
ਤੂੰ ਮੇਰਾ
ਮੇਰੇ
ਮੇਰੀ ਤੂੰ ਤਾਂ
ਛਾਲਿਆ
ਮੇਰੇ ਨਾਲ ਦਿਨ ਗੱਲ ਸੁਣ, ਗੱਲ ਸੁਣ ਓਏ।
ਉਹ ਤੂੰ ਡੱਕਿਆ ਤੂੰ ਰਹਿਣਾ ਯਾਰ, ਸਾਡੇ ਨਾਲ ਸੋਫੀ ਗੱਲ ਕਰੀ ਜਦੋਂ ਕਰਨੀ ਹੋਈ ਤਾਂ।
ਮੈਂ ਹਾਂ, ਸੋਫੀ ਗੱਲ ਕਰੀ।
ਹਾਂ,
ਚੌਕੀ ਆ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ।
ਸੋਫੀ ਕਿਹੜਾ ਹੈਗਾ ਤੂੰ? ਖਿੱਲੀ ਦਾ ਜਾਨਾ ਤੂੰ, ਖਿੱਲੀ ਦਾ ਜਾਨਾ ਤੂੰ।
ਤੂੰ ਪਿਆ ਕੇ ਜਾਨਾ, ਪਿਆ ਕੇ ਜਾਨਾ। ਤੇਰਾ ਕੋਈ ਚਰਨੋਂ ਕੋਲ ਨਹੀਂ ਜਾਂਦੇ।
ਓਏ ਉਹ ਤਾਂ
ਚਰਨੋਂ ਚਰਨੋਂ ਉਹ ਚਰਨਾ ਕਹੀ ਜਾਂਦਾ ਯਾਰ, ਕੀ ਯਾਰ ਇਹ ਮਾਰੀ ਜਾਂਦਾ ਪਕਾਈ ਯਾਰ ਇਹ।
ਉਹ ਬਾਈ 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 ਇੱਕ ਮਿੰਟ ਗੱਲ ਕਰ, ਇੱਕ ਇੱਕ ਉਹ ਭਾਈ ਗੱਲ ਤਾਂ ਸੁਣ
ਅੱਛਾ ਹੁਣ ਗੱਲ ਜਨਾਨੀਆਂ ਸਾਂਝੀਆਂ ਵੀ ਰੱਖਣ ਲੱਗ ਗਏ ਤੁਸੀਂ?
ਰੱਖਦੇ ਨੇ, ਇਹਦਾ ਸ਼ਿਫਟ ਚੇਂਜ ਕਰਦੇ ਨੇ।
ਲੈ, ਗੱਲ ਸੁਣੋ ਯਾਰ। ਇਹ ਮੇਰੇ ਨਾਲ ਕੰਮ ਧੰਦਾ ਕਰਾਉਂਦਾ ਓਏ ਖੇਤ। ਮੈਂ ਤੈਨੂੰ ਸਿੱਧੀ ਗੱਲ ਦੱਸਾਂ, ਇਹਨੂੰ ਮੰਦਾ ਚੰਗਾ ਨਾ ਬੋਲੀ।
ਹੋਰ ਹੁਣ
ਨਾਲੇ ਮੈਂ ਜਿਹੜਾ ਤੇਰਾ ਦੋਸਤ ਭਜਾਇਆ ਨਾ ਘਰੋਂ, ਉਹ ਐ ਭਜਾਇਆ, ਉਹ ਤੈਨੂੰ
ਹਾਂ,
ਨਾਲੇ ਤੂੰ ਤਾਂ ਡੱਕ ਕੇ ਪਿਆ ਰਹਿਣਾ ਉਰੇ, ਸਾਡੀ ਤਾਂ ਬੀੜੀ ਚੱਲਦੀ ਆ, ਕਦੇ ਮੈਂ ਇਹਦੇ ਕੋਲ ਕੰਮ ਕਰਾਉਣਾ, ਕਦੇ ਮੇਰੇ ਨਾਲ ਕੰਮ ਕਰਾਉਣਾ ਗਾ।
ਦਾਰੂ ਤੇ ਲਾਉਂਦਾ, ਨਸ਼ੇ ਤੇ ਲਾਉਂਦਾ। ਹਾਂ।
ਕਿਉਂ ਸੁਣ ਲੈ ਭਾਬੀ, ਵੀਡੀਓ ਕਰਦੇ ਨੇ।
ਉਹ ਬੀੜੀ ਉਹ ਥੋੜੀ ਹੁੰਦੀ, ਬੀੜੀ ਕੰਮ ਦੀ ਬੀੜੀ ਹੁੰਦੀ ਆ ਯਾਰ। ਕਦੇ ਮੈਂ ਇਹਦੇ ਨਾਲ ਕੰਮ ਕਰਾਉਣਾ, ਕਦੇ ਇਹ ਮੇਰੇ ਨਾਲ ਕੰਮ ਕਰਾਉਂਦਾ ਗਾ, ਉਹ ਬੀੜੀ ਹੁੰਦੀ ਹੈਗੀ।
ਓਏ ਮੇਰੀ ਉਮਰ ਹੋਈ ਨਹੀਂ ਇੰਨੀ ਹੋ ਗਈ, ਬਹਿ ਜਾ।
ਉਹ ਤੂੰ ਤਾਂ ਸਾਰਾ ਦਿਨ ਡੱਕਿਆ ਰਹਿਣਾ, ਤੇਰੀ ਕਿਹੜੀ ਉਮਰ ਹੋਈ ਆ? ਉਮਰ ਮਰੀ ਜਾਂਦਾ ਯਾਰ ਤੂੰ।
ਉਹ ਬਾਈ ਮੀਤ, ਤੂੰ ਗੁੱਸਾ ਨਾ ਮੰਨਿਆ ਕਰ ਯਾਰ, ਇਹਦਾ ਤੈਨੂੰ ਪਤਾ ਤਾਂ ਹੈਗਾ।
ਉਹ ਹੋਰ ਯਾਰ, ਹੋਰ ਹੀ ਮਾਰੀ ਜਾਂਦਾ ਯਾਰ ਇਹ।
ਹੋਰ ਮੇਰਾ ਤਾਂ ਪਤਾ।
ਉਹ ਤੂੰ ਗੱਲ ਸੁਣ ਓਏ, ਉਹ ਬੀੜੀ ਉਹ ਨਹੀਂ ਹੁੰਦੀ, ਇਹ ਤਾਂ ਤੜਕੇ ਮੇਰੇ 12 ਵਜੇ ਤੋਂ ਪਹਿਲਾਂ ਭਾਈ ਮੇਰੇ ਕੱਖ ਕਢਾ ਕੇ ਆਇਆ ਮੇਰੇ ਨਾਲ ਚੌਲਾਂ 'ਚ।
ਹੋਰ ਆਪ ਕਦੇ ਜਾ ਖੇਤ ਤੇ ਗੇੜ ਮਾਰ ਕੇ ਦੇਖਿਆ ਹੈਗਾ ਵੀ ਉੱਥੇ
ਹੁਣ
ਚਰਨੋਂ ਚਰਨੋਂ ਆ ਤਾਂ ਜਾਂਦੀ, ਸਾਨੂੰ ਕੀ ਲੋੜ ਹੈ?
ਕੱਚ ਚੌਕ ਚਰਨੋਂ ਕਿਹੜੇ ਚਰਨਾ ਯਾਰ, ਉਹ ਮਰੀ ਕੀ ਮਰੀ ਜਾਂਦੇ ਭਕਾਈ ਯਾਰ ਇਹ।
ਯਾਰ ਇਹਦਾ ਦਿਮਾਗ ਨੂੰ ਚੜ ਗਿਆ ਈ।
ਤੇਰੀ ਚਰਨੋਂ, ਇਹਦੀ ਸ਼ਰਾਬ, ਮੈਂ ਤਾਂ ਆਹੀ ਕੰਮਾਂ ਜੋਗੀ ਰਹਿ ਗਈ।
ਇਹੀ ਘਰ ਪੜਦਾ ਹੈ। ਓਏ ਆ ਆ ਗਿਆ ਓਏ ਲਿਆ।
ਲੈ ਆ ਇੱਕ ਆ ਗਿਆ ਲੈ।
ਹਾਂ ਹਾਂ, ਹੁਣ ਉਹਨੂੰ ਦੇਖ ਕੇ ਭੱਜਿਆ ਜਾਣਾਗਾ ਸ਼ਰਾਬ ਨੂੰ, ਕਹਿੰਦਾ ਮੈਂ ਸੋਫੀਆਂ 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 ਹੈਗਾ ਹੈ।
ਆਹ ਦੇਖ ਲੈ ਓਏ, ਆਹ ਚੌਰੇ ਤੋਂ ਖੜਿਆ ਜਾਂਦਾ ਐ ਦੱਸ ਹੈ।
ਹਾਂ, ਉਹ ਕਿ ਤੇਰਾ ਯਾਰ ਆ, ਤੇਰਾ ਯਾਰ ਆ ਇਹ।
ਚੱਲ ਅਸੀਂ ਤਾਂ ਤੁਸੀਂ ਆਪਦਾ ਆਪ ਹੀ ਨਿਬੜੋ ਚੱਲ।
ਤੂੰ ਇੱਥੇ ਇੱਥੇ ਫੜ, ਤੂੰ ਜਾਨਾ ਕਿੱਥੇ ਆ?
ਹਾਂ, ਹੁਣ ਕੀ ਹੋ ਗਿਆ ਫਿਰ? ਉਦੋਂ ਤੂੰ ਲਾਂਭੇ ਲਾਉਣਾਗਾ ਸਾਡੇ ਤੇ, ਉਦੋਂ ਤੂੰ ਸਾਨੂੰ ਕਹਿਣਾ
ਉਰੇ ਆ ਵੇ ਤੂੰ ਵੀ, ਉਰੇ ਆ, ਉਰੇ ਆ,
ਤੂੰ ਮੇਰੀ ਗੱਲ ਸੁਣ,
ਚਰਨੋਂ ਚਰਨੋਂ, ਹੁਣ ਤੇਰੀ ਚਰਨੋਂ ਕਿੱਧਰ ਰਹੀ ਆ?
ਉਰੇ ਆ, ਉਰੇ ਆ,
ਪਹਿਲਾਂ ਪਹਿਲਾਂ
ਹੈ,
ਉਰੇ ਆ, ਉਰੇ ਆ ਤੂੰ ਵੀ।
ਕੁੜੀਏ ਚੁੱਪ ਕਰ।
ਤੂੰ ਵੀ ਵਿੱਚ ਹੀ ਆ ਜਾ ਇੱਧਰ।
ਉਹ ਗੱਲ ਸੁਣ ਓਏ, ਤੂੰ ਇੱਥੇ ਦਾਰੂ।
ਓਏ ਉਹ ਤੇ ਰੋਬ ਨਾ ਮਾਰੀ, ਮਾਰ ਰੋਬ ਫਿਰ ਤੈਨੂੰ ਦੱਸਾਂ।
ਉਹਦੇ ਰੋਹ ਕੇ ਆਹ ਦੇਖ ਲੈ, ਆਹ ਦੇਖ ਤਾਂ ਲੈ, ਤੇਰੇ ਸਾਹਮਣੇ ਕੀ ਲਈ ਆਉਂਦਾ ਗਾ ਇਹ ਦਾਰੂ।
ਉਹ ਦਾਰੂ ਹੈ ਹੋਰ ਕੀ ਹੈ।
ਫਿਰ ਤੂੰ ਤਾਂ ਆਪ ਡੱਕਿਆ ਪਿਆਗਾ, ਉਹ ਤੂੰ ਸਾਨੂੰ ਕਹਿਣਾ ਉਹ ਕਰ ਲਾਉਣਾਗਾ ਤੈਨੇ।
ਅਸੀਂ ਚਰਨੋਂ ਕੋਲ ਤਾਂ ਨਹੀਂ ਜਾਂਦੇ।
ਚਰਨੋਂ ਕਿਹੜਾ, ਚਰਨੇ ਦੀ ਗੱਲ ਕਰ ਯਾਰ ਬਾਈ, ਤੇਰਾ ਯਾਰ ਕੀ ਆ ਯਾਰ ਇਹ?
ਓ ਯਾਰ ਮੇਰੀ ਗੱਲ ਸੁਣ, ਮੈਂ ਕਹਾ ਤੇਰਾ ਵੱਡੇ ਭਰਾਵਾਂ ਵਰਗਾ, ਮੇਰੇ ਤੋਂ ਇਹ ਵੱਡਾ, ਮੈਂ ਇਹਦੀ ਸਤਿਕਾਰ ਕਰਦਾ। ਮੈਂ ਤੈਨੂੰ ਸਿੱਧੀ ਗੱਲ ਦੱਸਦਾ, ਤੂੰ ਇਹਦੇ ਪੈਰੀਂ ਹੱਥ ਲਾ, ਮੈਂ ਗਲਤੀ ਮੰਨੇ ਤੋਂ।
ਤੂੰ ਤਾਂ ਬਹੁਤ ਕੁਛ
ਇੱਕ ਮਿੰਟ,
ਉਹਦਾ
ਕਰਦਾ।
ਇੱਕ ਮਿੰਟ ਚੁੱਪ ਕਰੋ ਤੁਸੀਂ, ਇੱਕ ਮਿੰਟ, ਪਹਿਲਾਂ ਮੈਨੂੰ ਇਹਦੇ ਨਾਲ ਗੱਲ ਕਰਨ ਦੋ।
ਨਸ਼ੇੜੀ ਆ ਯਾਰ ਇਹ ਤਾਂ ਯਾਰ।
ਨਾ ਕੀ ਗੱਲ, ਤੈਨੂੰ ਹੁਣ ਤਾਂ ਮੈਂ ਭਜਾਇਆ ਸੀਗਾ ਤੇ ਤੂੰ ਫੇਰ ਆ ਗਿਆ ਇੱਥੇ ਦਾਰੂ ਲੈ ਕੇ।
ਯਾਰ ਫੋਨ ਹੈ।
ਕਿਹਦਾ ਫੋਨ ਆਇਆ? ਹਾਂ, ਕੀ ਫੋਨ ਆਇਆ ਸੀ ਇਹਨੇ ਤੈਨੂੰ ਫਿਰ? ਅੱਛਾ, ਹੁਣ ਤੂੰ ਮੂਤ ਪੀਣ ਵਾਸਤੇ ਇਹਨੂੰ ਵੀ ਬੁਲਾਉਣ ਲੱਗ ਗਿਆ ਨਾਲ।
ਮੈਂ ਤਾਂ ਬੁਲਾਉਣੀ ਆ। ਆਹ ਦੇ ਦੋ ਸੱਜਰੇ ਲੱਗੇ ਖੜੇ, ਚਰਨ ਵਾਲਾ ਤੇ ਵੀਰੀ ਆ।
ਬਾਈ ਤੈਨੂੰ ਕਿਹਾ ਨਹੀਂ ਪਹਿਲਾਂ ਯਾਰ, ਮੈਂ ਯਾਰ ਡੱਕਿਆ ਰਹਿੰਦਾ, ਇਹਦਾ ਹੋਰ ਹੀ ਮਾਰੀ ਜਾਂਦਾ ਭਕਾਈ ਯਾਰ ਇਹ ਯਾਰ।
ਉਹ ਕਿਹੜੀ ਚਰਨੋਂ ਚੁਰਨੋਂ ਤੂੰ ਮੱਥਾ ਮਾਰੀ ਜਾਂਦਾ, ਉਹ ਕੀ ਚਰਨੋਂ ਯਾਰ, ਕੀ ਸਾਨੂੰ ਬਦਨਾਮ
ਹੈਂ,
ਆਹ ਵੀਰੋ ਵਾਲਾ ਆ ਗਿਆ।
ਕਰੀ ਜਾਂਦਾ ਹੈ?
ਕਿਹੜਾ ਵੀਰ ਲੈ ਦੱਸ ਯਾਰ, ਇਹ ਮੇਰੇ ਤੇ ਦੋਂਤਾ ਲਾਉਣ ਲੱਗਾ, ਤੇਰੇ ਤੇ ਲਾਉਂਦਾ ਲਾਉਂਦਾ ਹੁਣ।
ਮੇਰੀ ਗੱਲ ਸੁਣ ਲੈ, ਮੇਰੀ ਤਾਂ ਇਹ ਭਰਜਾਈ ਹੈ, ਮੈਂ ਤੈਨੂੰ ਕੋਚ ਏਦਾਂ ਵੀ ਕਰ ਸਕਦਾ, ਤੇਰੀ ਤਾਂ ਮਾਮਾ ਵਰਗੀ ਹੈ।
ਨਾ ਕਿਉਂ ਝੇਡਾ ਕਰ ਸਕਦਾ?
ਗੱਲ ਸੁਣ,
ਭਰਜਾਈ ਨੂੰ ਤੇਰੀ ਸਾਲੀ ਤਾਂ ਨਹੀਂ ਹੈਗੀ ਮੈਂ।
ਭਰਜਾਈ ਤਾਂ ਫਿਰ ਮੇਰੀ ਵੀ ਆ, ਮੈਂ ਤਾਂ ਆਪ ਲਾਇਆ ਗਿਆ।
ਚੱਲ ਓਏ ਚੱਲ, ਸਾਲੇ
ਓਏ
ਗੱਲ ਸੁਣ,
ਲੁੱਚੇ ਦੇ ਲੁੱਚੇ ਆ ਚਾਰੇ।
ਆਪਦੇ ਕਾਚ ਚ ਰਹਿ ਤੂੰ ਮਾੜਾ ਜਿਹਾ, ਡੱਕ ਕੇ ਗੰਦ ਪਾਈ ਜਾਂਦਾ ਉਰੇ।
ਮੇਰੀ ਗੱਲ ਸੁਣ, ਆਪਣੇ ਆਪਣੇ ਤੋਂ ਵਿਚਾਲੜਲੇ ਦੀ ਘਰ ਵਾਲੀ ਹੈ, ਤੇਰੀ ਇਹ ਮਾਮਾ ਵਰਗੀ ਹੈ ਇਹ, ਤੂੰ ਇਹਦੀ ਇੱਜ਼ਤ ਕਰਿਆ ਕਰ।
ਫਿਰ ਤੇਰੀ ਭੂਆ ਵਰਗੀ ਆ।
ਬੂਆ ਉੱਲੋ, ਉਹ ਭਾਈ ਭਾਈ ਦਿਮਾਗ ਨੂੰ ਚੜ ਗਈ ਯਾਰ।
ਕੋਈ ਨੀ ਭੁੱਲ ਦੱਸ ਯਾਰ, ਆ ਤੈਨੂੰ ਕਿਹਾ ਤਾਂ ਹੈਗਾ ਨਾ ਫਿਰ ਯਾਰ, ਉਹ ਯਾਰ ਦਿਮਾਗ ਹਿੱਲ ਗਿਆ ਇਹਦਾ ਯਾਰ। ਇਹਨੂੰ ਮੈਂ ਕਹਿਣਾ ਆਪਾਂ ਉੱਥੇ ਦਾਖਲ ਕਰਾ ਕੇ ਆਉਣੇ ਹੈਗੇ।
ਨਾਲੇ ਤੂੰ ਇੱਕ ਗੱਲ, ਦਾਖਲ ਨਹੀਂ ਬਾਈ, ਇਹਨੂੰ ਨਾ ਦੋ ਦਿਨ ਆਪਾਂ ਪੀਣ ਨਹੀਂ ਦਿੰਦੇ ਆ, ਆਪਾਂ ਇਹਨੂੰ ਵੀ ਬਾਂਦਰ ਜਿਹੇ ਨੂੰ ਭਜਾਉਂਦੇ ਆ ਪਰੇ।
ਇਹਨੂੰ ਡੱਕਰ ਨਾ ਲਾ ਯਾਰ, ਇਹਨੂੰ ਇਹਨੇ
ਆ ਇੱਕ ਮਿੰਟ, ਇੱਕ ਮਿੰਟ, ਇਹਦੀ ਵੀ ਸੁਣ ਲਓ ਕੀ ਕਹਿੰਦਾ। ਲੈ ਇਹ ਤਾਂ ਖੜਿਆ ਸਿੱਧਾ ਜਾਂਦਾ ਨਹੀਂ।
ਕੀ ਕੌਣ ਆ?
ਇਹ ਤਾਂ ਆਪਣੀ
ਲੈ ਲੁੱਚਾ
ਦੇਖ
ਆਪਣੀ ਆ,
ਨਹੀਂ ਇਹ ਤਾਂ ਇੱਕ ਨੰਬਰ ਦਾ।
ਲੈ, ਆਹ ਦੇਖ ਲੈ ਯਾਰ ਤੇਰਾ, ਆਹ ਦੇਖ
ਓਏ ਹੁਣ
ਆਪਣੀ ਚੀਜ਼ ਹੈ।
ਲੈ ਯਾਰ, ਆਹ ਦੇਖ ਤੇਰਾ ਯਾਰ,
ਆ ਲੁੱਚਾ ਇੱਕ ਨੰਬਰ ਦਾ।
ਬਾਈ ਖੜੀ ਬਾਈ, ਇਹਦੇ ਗੱਲ ਸੁਣ,
ਆਹ ਤੇਰਾ ਯਾਰ ਦੇਖ ਲੈ। ਹਾਂ ਚੱਲ ਦੋਨਾਂ ਨੂੰ ਕੱਢ ਯਾਰ, ਲਾਂਗਾ ਕਰੋ ਨੀ।
ਚੱਲ ਨਿਕਲ ਸਾਡੇ ਘਰੋਂ, ਚੱਲ ਦਫਾ, ਚੱਲ ਇਹਨੂੰ ਵੀ ਕੱਢ।
ਚੱਲ ਓਏ, ਚੱਲ
ਇਹਨੂੰ ਖੜ ਜਾ, ਇਹਨੂੰ
ਓਏ
ਇਹਨੂੰ ਵੀ ਕੱਢ ਯਾਰ ਬਾਹਰ, ਇਹਨੂੰ ਵੀ ਬਾਹਰ ਕੱਢ ਯਾਰ।
ਚੱਲ ਨਿਕਲ ਤੂੰ।
ਤੂੰ ਮੇਰੇ ਘਰੋਂ ਕਿਵੇਂ ਕੱਢ ਦੇਂਗਾ ਮੈਨੂੰ?
ਇਹਨੂੰ ਕਿਵੇਂ ਕੱਢੇਗਾ ਤੂੰ? ਗੰਦ ਪਾਉਣਾ ਉਰੇ ਯਾਰ।
ਬਾਈ ਗੱਲ ਸੁਣ, ਇਹਨੂੰ ਕੱਢਾਂਗੇ ਬਾਅਦ ਚ, ਪਹਿਲਾਂ ਇਹਨੂੰ ਤੂੜੀ ਵਾਲੇ ਚ ਇੱਥੇ ਦੱਬ ਕੇ ਨਾ ਇਹਨੂੰ ਪਹਿਲਾਂ ਕੁੱਟ,
ਮੈਂ ਕਹਿੰਦਾ ਦੱਬ ਦੇ ਇਹਨੂੰ। ਹਾਂ ਹਾਂ
ਦੱਬੋ,
ਖੁਰਲੀ ਚ ਸਿੱਟ ਇਹਨੂੰ।
ਹਾਂ,
ਤੂੰ ਮੇਰੀ ਗੱਲ ਸੁਣ ਬਈ, ਤੂੰ ਘਰ ਦੀਆਂ
ਮੈਂ ਆਉਣੀ ਨਹੀਂ।
ਉਹਨੂੰ ਤੂੰ ਕਿਉਂ ਬੁਲਾਉਣਾ ਸੜੇ ਹੋਏ ਬੰਦੇ ਨੂੰ ਘਰੇ ਵਾਲਾ?
ਬੁੜੀਆਂ ਦੀ ਇੱਜ਼ਤ। ਹਾਂ ਆਏ ਆ ਫਲਾਨਾ ਢਿਮਕਾ
ਸਾਨੂੰ ਤੂੰ ਕਹਿਣਾ ਵੀ ਆਏ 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 ਆ, ਸਾਡੇ ਤੇ ਤੂੰ ਤੋਹਮਤਾਂ ਲਾਉਣਾ ਦੋਨਾਂ ਤੇ ਭਰਾਵਾਂ ਤੇ।
ਅਸੀਂ ਤਾਂ ਘਰ ਦੀ ਗੱਲ ਘਰੇ ਰੱਖਦੇ ਆ।
ਘਰ ਦੀ ਇਹ ਨਾ ਇਹ ਕਾਹਦੀ ਗੱਲ ਸੁਣ, ਇਹ
ਸਾਡੀ ਘਰ ਦੀ ਗੱਲ ਆ ਫਿਰ ਤਾਂ, ਆਹ ਤੇਰੀ ਘਰ ਦੀ ਗੱਲ ਆ ਜਿਹੜੀ।
ਤੂੰ ਬਾਹਰ ਹੀ ਨਾ ਓਏ,
ਹਾਂ, ਬਾਹਰ ਨਾ ਕੀ ਬੁਲਾਉਣਾ ਘਰੇ ਆ ਕੇ ਤੇਰਾ ਯਾਰ ਬੁੜੀਆਂ ਨਾਲ ਪੰਗੇ ਲਈ ਜਾਂਦਾ ਗਾ
ਗੱਲ ਸੁਣ, ਇਹ ਕਾਹਦੀ ਘਰ ਦੀ ਗੱਲ ਹੈ?
ਤੂੰ ਸਾਡੇ ਘਰੇ ਦੀ ਗੱਲ ਤੋਂ ਕੀ ਲੈਣਾ?
ਉਹ। ਸਾਡੇ ਕਹਿੰਦਾ ਕਿ ਮੇਰਾ ਭਰਾ ਹੈਗਾ ਵੱਡਾ ਇਹ, ਸੱਟੇ ਇਹਨੂੰ ਤੂੜੀ ਚ ਇੱਥੇ।
ਸੱਟੋ ਇਹਨੂੰ ਖੁਰਲੀ ਚ ਸਿੱਟ, ਇਹਨੂੰ ਸਿੱਟ ਖੁਰਲੀ।
ਆ ਦੇ ਟੋਕਰਾ ਦੇ ਉੱਤੇ ਦੇ।
ਨਾ ਤੂੜੀ ਪਾ ਇਹਦੇ ਮੂੰਹ 'ਚ।
ਤੂੰ ਐਂ ਕਰਾਂ।
ਤੂੜੀ, ਤੂੜੀ ਪਾ ਇਹਦੇ ਮੂੰਹ 'ਚ।
ਦੱਬ ਦੇ ਇਹਨੂੰ।
ਪਾ ਇਹਦੇ ਮੂੰਹ 'ਚ।
ਦੱਬ ਦੇ।
ਪਾ ਇਹਨੂੰ, ਹਾਂ।
ਪਾ ਦੇ ਮੂੰਹ ਚ, ਪਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖ ਕੇ ਹਟੇ ਹੋ। ਸਾਨੂੰ ਜਰੂਰ ਦੱਸਿਓ ਵੀ ਅਸੀਂ ਇਹ ਤੀਜਾ ਭਾਗ ਲੈ ਕੇ ਆਈਏ ਜਾਂ ਨਾ ਲੈ ਕੇ। ਕਮੈਂਟਾਂ ਵਿੱਚ ਦੱਸਿਓ ਵੀ ਕਿਵੇਂ ਲੱਗੀ।
ਤੇ ਹਾਂ ਵੀਰੇ ਯਾਰ, ਇੱਕ ਨਾ ਮਿਹਨਤ ਵੀ ਬਹੁਤ ਲੱਗਦੀ ਹੈ ਹਨਾ ਵੀਡੀਓ ਬਣਾਉਣ ਤੇ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਮੇਰਾ ਵੀਰ ਯਾਰ, ਦੱਬ ਕੇ ਤੁਸੀਂ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਕਮੈਂਟਾਂ ਦੇ ਵਿੱਚ ਤੁਸੀਂ ਐਂ ਦੱਸਣਾ ਵੀਰ ਬਣ ਕੇ ਵੀ ਸਾਰਿਆਂ ਤੋਂ ਵਧੀਆ ਐਕਟਿੰਗ ਕਿਹਦੀ ਹੈ ਹਨਾ। ਉਹ ਸਾਨੂੰ ਨਾ ਯਾਰ ਦਿਲ ਨੂੰ ਸਕੂਨ ਜਿਹਾ ਮਿਲ ਜਾਂਦਾ, ਦਿਲ ਨੂੰ ਹੌਸਲਾ ਜਿਹਾ ਹੋ ਜਾਂਦਾ ਯਾਰ, ਜਦੋਂ ਕੋਈ ਕਮੈਂਟ ਕਰਦਾ ਨਾ ਵੀ ਕਿਸੇ ਨਾ ਕਿਸੇ ਬਾਰੇ ਵੀ ਯਾਰ ਆਹ ਕਮੈਂਟ ਵੀ ਮੇਰੇ ਵਾਸਤੇ ਤੇ ਵਧੀਆ ਹੈਗਾ ਹਨਾ, ਤੇ ਸਾਨੂੰ ਯਾਰ ਦਿਲ ਜੇ ਨੂੰ ਚਾਅ ਜਿਹਾ ਚੜ੍ਹ ਜਾਂਦਾ ਇੱਕ ਵੀਰ ਬਣ ਕੇ। ਯਾਰ ਕਮੈਂਟ 'ਚ ਤੁਸੀਂ ਵੀਰ ਬਣ ਕੇ ਜ਼ਰੂਰ ਦੱਸਣਾ। ਤੇ ਬਈ ਯਾਰ ਸਾਡੇ ਚੈਨਲ ਦਾ ਨਾਂ ਜੈਸਿਕਾ ਦੱਸੂਗੀ ਵੀ ਕੀ ਹੈ ਚੈਨਲ ਦਾ ਨਾਂ।
ਜੈਸ਼ਿਕਾ PB03, like subscribe ਜਰੂਰ ਕਰ ਦਿਓ।
ਹਾਂ ਬਾਈ।
ਹਾਂਜੀ ਬਾਈ ਜੀ।
ਸਾਡੇ ਚੈਨਲ ਦਾ ਨਾਂ ਹੈਗਾ ਜੈਸਿਕਾ 03।
PB03।
ਤਿੰਨ।
ਸਤਿ ਸ੍ਰੀ ਅਕਾਲ ਜੀ।
ਕਰ ਦਿਓ ਲਾਈਕ ਕਮੈਂਟ ਬਾਈ, ਤੂੜੀ ਵੀ ਪੈ ਗਈ ਮੂੰਹ ਚ ਆਇਆ।